ਇਹਨਾਂ ਨੂੰ ਮੈਂ ਘੱਲਿਆ, 10 ਮਿੰਟ ਹੋ ਗਏ ਵੀਡੀਓ ਬਣਾਉਣ ਵਾਸਤੇ। ਸੀਨ ਮੈਨੂੰ ਲੱਗਦਾ ਇੱਕ ਨਹੀਂ ਕੀਤਾ ਇਹਨਾਂ ਨੇ। ਤੇ ਦੰਦੀਆਂ ਵੇਖ ਇਹਨਾਂ ਦੀਆਂ। ਆਹ ਵੇਖਿਓ, ਹੁਣ 3 2 1, ਹੁਣ ਮੈਂ 3 2 1 ਸ਼ੁਰੂ ਕਰ ਦੇਣਾ। ਮੈਂ ਤੁਹਾਡੇ ਵੱਲ ਹੀ ਆਇਆ ਵਾਂ।
ਯਾਰ ਭਾਜੀ।
ਖਿੜ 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 ਲਾਈ ਆ ਤੁਸੀਂ ਉਦੋਂ ਦੀ। ਕੀ ਗੱਲ, ਕੰਮ ਨਹੀਂ ਕਰਨਾ? ਭਾਜੀ ਕਿੱਥੇ ਅੜ ਗਏ ਆ?
3 2 1।
ਉਹ ਭੈਣ ਜੀ, ਅਜੇ ਕਿੰਨੇ ਕੁ ਦਿਨ ਹੋਏ ਆ, ਲੋਕੀ ਕੀ ਕਹਿਣਗੇ ਵੀ ਅਜੇ ਉਹਨੂੰ ਥੋੜੇ ਦਿਨ ਹੀ ਹੋਏ ਆ ਤੇ ਇਹਨਾਂ ਨੇ ਘਰੋਂ ਨਹੁੰ ਕੱਢਤੀ ਆ। ਤੁਸੀਂ ਤਾਂ ਆਪਣੀਆਂ ਜਬਲੀਆਂ ਮਰੀ ਜਾਂਦੀਆਂ ਜੇ ਦੋਵੇਂ ਜਾਣੀਆਂ।
ਨਹੀਂ ਭੈਣ ਜੀ।
ਠੀਕ ਜਬਲੀ।
ਮੁਖਤਿਆਰ ਭਾਈ ਕਿੱਥੇ ਗਏ?
ਜਬਲੀ ਭਾਜੀ, ਸ਼ਾਬਾਸ਼। ਨਹੀਂ ਹੋਰ।
ਇਹ ਗੱਲ ਭਲਾ ਯਾਰ।
ਕਰਾਓ ਕਰਾਓ, ਅੱਗੇ ਕਰਾਓ, ਕੀ ਗੱਲ?
ਜਬਲੀਆਂ ਕਹਿਤਾ ਨਾ, ਤੁਸੀਂ ਕਹੋ ਭੈਣ ਜੀ ਤੁਸੀਂ ਤਾਂ ਸਿਆਣੇ ਜੇ, ਤੁਸੀਂ ਸਗੋਂ ਰਮਨ ਨੂੰ ਸਮਝਾਉਣਾ ਤੇ ਤੁਸੀਂ ਆਪ ਇਹ ਗੱਲ
ਹੁਣ ਇਕੱਠਿਆਂ ਦਾ ਆਉਂਦੇ। 3 2 1।
ਭੈਣ ਜੀ, ਮੈਂ ਤਾਂ ਤੁਹਾਨੂੰ ਸਿਆਣੇ ਸਮਝਦਾ ਸੀ, ਤੁਸੀਂ ਸਗੋਂ ਇਹਨੂੰ ਸਮਝਾਉਣਾ, ਤੁਸੀਂ ਤੇ ਆਪ ਡੇ ਜੇ ਗੱਲਾਂ ਕਰਨ।
ਸੋਨੂੰ, ਤੈਨੂੰ ਇਹ ਸਮਝ ਲੱਗਣ ਡਈ ਸਾਡੀ ਗੱਲਾਂ ਦੀ, ਪਰ ਨਾ ਇੱਕ ਦਿਨ ਤੂੰ ਪਛਤਾਉਣਾ ਮੁੜ ਕੇ। ਤੂੰ ਸਿਆਣਾ ਬਣ, ਜੋ ਅਸੀਂ ਕਹਿਣ ਡਈਆਂ ਨਾ, ਠੀਕ ਕਹਿਣ ਡਈਆਂ ਆ।
ਤੁਸੀਂ ਗਲਤ ਕਹਿਣ ਡੀਆਂ ਜੇ ਨਾ ਵੀ ਉਹਨੂੰ ਘਰੋਂ ਕੱਢ ਦੋ, ਕਿੱਥੇ ਧੱਕਾ ਦੇਦਾ ਦੱਸੋ?
ਭੈਣ ਜੀ, ਮੈਂ ਤੇ ਇਹ ਕਹਿੰਨੀ ਆ, ਕੀ ਪਤਾ ਗਾੜੀ ਪੁੱਤ ਹੋਣਾ ਵਾ ਕਿ ਇਹਦੇ ਵਰਗੀ ਕਲੈਣੀ ਧੀ ਹੋ ਜਾਣੀ ਆ। ਘਰ ਦਾ ਬੇੜਾ ਗਰਕ ਤੇ ਇਹਨੇ ਆਣ ਕੇ ਅੱਗੇ ਹੀ ਕਰਤਾ ਵਾ, ਰਹਿ ਕੀ ਗਿਆ ਵਾ? ਤੇ ਜਿਹੜਾ ਰਹਿੰਦਾ ਖੂੰਹਦਾ ਫੇਰ ਕਰਨਾ ਜੇ।
ਇਹੋ ਤਾਂ ਸਮਝਾਉਣ ਡਈ ਆ, ਸਮਝ ਲੱਗਣ ਨਹੀਂ ਡਈ ਇਹਨੂੰ।
ਉਹ ਵੇਖੋ, ਜੋ ਤੁਹਾਡੀ ਮਰਜ਼ੀ ਤੁਸੀਂ ਕਰੋ, ਮੈਂ ਚੱਲਿਆ ਜੀ।
ਜਾਓ ਫਿਰ, ਜੋ ਮੇਰਾ ਜੀ ਕਰੂ ਨਾ ਮੈਂ ਉਹ ਕਰੂੰਗੀ, ਮੇਰੀ ਗੱਲ ਵਿੱਚ ਕੋਈ ਨਾ।
ਨਹੀਂ, ਇੱਕ ਰਿਸ਼ਤੇ ਵਾਲੀ ਗੱਲ ਤੁਹਾਡੇ ਨਾਲ ਹੀ ਕਰਨੀ, ਰਿਸ਼ਤੇ ਵਾਲੀ ਗੱਲ।
ਰਿਸ਼ਤੇ ਦੋ ਤਿੰਨ ਗੱਲਾਂ ਨਹੀਂ ਹੋਈਆਂ ਜੇ, ਗੱਲਾਂ ਹੋਈਆਂ ਜੀ।
ਕਿਹੜੀ ਰਿਸ਼ਤੇ ਵਾਲੀ?
ਭੱਜ ਗਏ, ਫੜੋ ਮਾਈਕ ਲਾਓ।
ਰਿਸ਼ਤੇ ਵਾਲੀ ਕਿਹੜੀ?
ਮੈਂ ਕਹਿਣਾ
ਆਓ ਤੇ ਗੱਲ ਤਾਂ ਸੁਣ ਸਾਰੀ, ਗੱਲ ਤਾਂ ਸੁਣ ਸਾਰੀ।
ਇਹ ਕੋਈ ਗੱਲ ਨਹੀਂ।
ਕਾਹਲੀਆਂ ਕਾਹਦੀਆਂ ਵਾ ਸੋਨੂੰ, ਕਾਹਲੀਆਂ ਕਾਹਦੀਆਂ?
ਜੋ ਤੁਹਾਡੀ ਮਰਜ਼ੀ ਕਰੀ ਜਾਓ।
ਖਰੇ ਕਾਹਦੀਆਂ ਕਾਹਲੀਆਂ, ਮੈਂ ਤਾਂ ਸਮਝਦੀ ਹੁੰਦੀ ਸੀਨ ਚੋਂ ਭੱਜ ਜਾਓ ਬਸ ਛੇਤੀ ਨਾਲ।
ਮੈਂ ਇਹ ਕਹਿਣਾ ਤੁਹਾਨੂੰ ਵੀ ਤੁਸੀਂ ਦੋਵੇਂ ਜੀ ਉਦੋਂ ਮੇਰੇ ਆਖੇ।
ਇਹ ਸਕੂਟਰੀ ਦਾ ਸੀਨ ਜਿਹੜਾ ਸੀ ਉਹ ਕਿੱਧਰੋਂ ਕਰਾਉਣਾ ਪਹਿਲਾਂ ਮੈਨੂੰ ਦੱਸੀ।
ਉੱਥੋਂ ਘਰੋਂ ਹੁੰਦਾ।
ਜੇ ਉਦੋਂ ਹੀ ਮੇਰੀ ਮੰਨ ਲੈਂਦੇ ਹੋ ਤੇ।
ਆਓ।
ਰੋਟੀ ਪਾਣੀ ਚੱਕਰ ਖਾਣਾ ਤੁਸੀਂ ਰੋਟੀ ਪਾਣੀ ਕਿ ਨਹੀਂ?
ਕੀ ਹੋਇਆ?
ਉਹ ਵੇਖ ਲਾ, ਅੱਜ ਤੇ ਪੰਗੇ ਲੈਣ ਡਈ ਆ।
ਜੇ ਪਛਾਣ ਦੇ।
ਚਲਾ ਲਓ, ਸਟਾਰਟ ਕਰ ਦੋ।
ਸਕੂਟਰੀ ਉਧਰੋਂ ਲਿਆ ਕੇ ਕਰਾਤਾ ਹੀ ਅਸੀਂ।
ਨਹੀਂ, ਸਕੂਟਰੀ ਕਿੱਧਰੋਂ?
ਇਹ ਰੋ ਪੈਂਦੀਆਂ ਵੇਲਾ ਕੁੜੀਆਂ ਭਰਾ ਨੂੰ।
ਮੇਰਾ ਬੜੀਆਂ ਰੋ ਪੈਂਦੀਆਂ ਹੈਂ? ਨਹੀਂ ਜਾਂਦਾ ਮਾਈਕ ਦੱਸੋ।
ਇਹ ਝੱਟ ਹੀ ਵੇ।
ਸਾਡੇ ਕੋਲ ਕਿਹੜਾ ਆਇਆ ਜਾਂਦਾ ਇਹ ਝੱਟ ਹੀ ਵੇਖ ਲੈ ਹੈ 2 ਮਿੰਟਾਂ 'ਚ। Hello hello.
ਇਹ ਉਹਨਾਂ ਦੀ ਜ਼ਿਆਦਾ ਚੌਧਰ ਉਹਦੀ ਆ ਉੱਥੇ ਤੇ ਹੁਣ ਪਤਾ ਨਹੀਂ ਗਾਂਹ ਸਮਾਂ ਕਿੱਦਾਂ ਦਾ ਆਉਣਾ ਵਾ। ਮੈਂ ਉਹ ਭਾਜੀ, ਮੈਨੂੰ ਇਹ ਆ ਵੀ ਉੱਥੇ ਤੰਗੀ ਨਾ ਕੱਟੇ ਉਹ।
ਇੱਕ ਮਿੰਟ ਯਾਰ ਮੈਨੂੰ।
1।
ਮੈਨੂੰ ਤੇ ਭਾਜੀ ਇਹ ਆ ਵੀ ਜੋਤ ਵਾ ਨਾ ਉੱਥੇ ਤੰਗੀ 'ਚ ਨਾ ਰਵੇ। ਫੇਰ ਆਉਂਦੇ।
1।
ਭਾਜੀ, ਮੈਨੂੰ ਤਾਂ ਇਦਾਂ ਹੋਣ ਡਿਆ ਵਾ ਵੀ ਜੋਤ ਉੱਥੇ ਨਾ ਤੰਗੀ 'ਚ ਨਾ ਰਵੇ ਬਸ।
ਯਾਰ ਮੈਨੂੰ ਜਾ।
1।
ਮੈਨੂੰ ਇਹ ਆ ਭਾਜੀ ਵੀ ਜੋਤ ਨਾ ਉੱਥੇ ਤੰਗੀ 'ਚ ਨਾ ਰਵੇ।
ਨਹੀਂ, ਇਦਾਂ ਕਰੀਏ ਆਪਾਂ ਨਾ।
ਹਾਂਜੀ।
ਕਾਹਲੀ ਨਾ ਕਰੋ ਅਜੇ।
1। ਯਾਰ ਰੁਕ ਜਾ।
1।
ਕੋਈ ਗੱਲ ਨਾ ਲਵਲੀ,
ਦੁਬਾਰਾ 2 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ
ਆਹੋ, ਇਦਾਂ ਹੀ ਆ। 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ ਨਹੀਂ ਲੈਣੀ। ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਹੀ ਆ। ਜਦੋਂ ਕੋਈ ਗੱਲ ਚੀਜ਼ ਦੀ ਲੋੜ ਹੁੰਦੀ ਹੈ ਤਾਂ ਤੂੰ ਆਪਣੇ ਭਾਜੀ ਨੂੰ ਦੱਸਿਆ ਕਰ ਆਣ ਕੇ।
1।
ਲਵਲੀ, ਫਿਕਰ ਕਿਉਂ ਕਰਨ ਡਿਆ? ਜੇ ਤੈਨੂੰ ਜੋਤ ਦੀ ਟੈਨਸ਼ਨ ਹੈ।
ਤੇ ਫਿਰ ਕੋਈ ਗੱਲ ਨਹੀਂ, ਜੋਤ ਨਾਲ ਸਲਾਹ ਕਰਕੇ ਤੇ ਫਿਰ ਜਿੱਦਾਂ ਉਹ ਕਹੂਗੀ ਉਦਾਂ ਕਰ ਲਾਂਗੇ।
ਇਹਨਾਂ ਨੂੰ ਮੈਂ ਘੱਲਿਆ, 10 ਮਿੰਟ ਹੋ ਗਏ ਵੀਡੀਓ ਬਣਾਉਣ ਵਾਸਤੇ। ਸੀਨ ਮੈਨੂੰ ਲੱਗਦਾ ਇੱਕ ਨਹੀਂ ਕੀਤਾ ਇਹਨਾਂ ਨੇ। ਉਹ ਦੰਦੀਆਂ ਵੇਖ ਇਹਨਾਂ ਦੀਆਂ। ਆ ਵੇਖੇ ਹੁਣ 3 2 1। ਹੁਣ ਮੈਂ 3 2 1 ਸ਼ੁਰੂ ਕਰ ਦੇਣਾ। ਮੈਂ ਤੁਹਾਡੇ ਵੱਲ ਹੀ ਆਇਆ ਵਾਂ। ਖਿੜ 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 ਲਾਈ ਆ ਤੁਸੀਂ ਉਦੋਂ ਦੀ। ਕੀ ਗੱਲ, ਕੰਮ ਨਹੀਂ ਕਰਨਾ? ਭਾਜੀ ਕਿੱਥੇ ਅੜ ਗਏ ਆ?
3 2 1।
ਉਹ ਭੈਣ ਜੀ, ਅਜੇ ਕਿੰਨੇ ਕੁ ਦਿਨ ਹੋਏ ਆ, ਲੋਕੀ ਕੀ ਕਹਿਣਗੇ ਵੀ ਅਜੇ ਉਹਨੂੰ ਥੋੜੇ ਦਿਨ ਹੀ ਹੋਏ ਆ ਤੇ ਇਹਨਾਂ ਦੇ ਘਰੋਂ ਨਹੁੰ ਕੱਢਤੀ ਆ। ਤੁਸੀਂ ਤਾਂ ਆਪਣੀਆਂ ਜਬਲੀਆਂ ਮਰੀ ਜਾਂਦੀਆਂ ਜੇ ਦੋਵੇਂ ਜਾਣੀਆਂ।
ਨਹੀਂ ਭੈਣ ਜੀ।
ਠੀਕ ਜਬਰੀ।
ਮੁਖਤਿਆਰ ਭਾਈ ਕਿੱਥੇ ਗਏ?
ਜਬਰੀ ਭਾਜੀ, ਸ਼ਾਬਾਸ਼। ਨਹੀਂ ਹੋਰ
ਇਹ ਗੱਲ ਭਲਾ ਯਾਰ।
ਕਰਾਓ ਕਰਾਓ, ਅੱਗੇ ਕਰਾਓ, ਕੀ ਗੱਲ?
ਜਬਲੀਆਂ ਕਹਿਤਾ ਨਾ, ਤੁਸੀਂ ਕਹੋ ਭੈਣ ਜੀ ਤੁਸੀਂ ਤਾਂ ਸਿਆਣੇ ਜੇ, ਤੁਸੀਂ ਸਗੋਂ ਰਮਨ ਨੂੰ ਸਮਝਾਉਣਾ ਤੇ ਤੁਸੀਂ ਆਪ ਇਹ ਗੱਲ
ਹੁਣ ਇਕੱਠਿਆਂ ਦਾ ਆਉਂਦੇ। 3 2 1।
ਭੈਣ ਜੀ, ਮੈਂ ਤਾਂ ਤੁਹਾਨੂੰ ਸਿਆਣੇ ਸਮਝਦਾ ਸੀ, ਤੁਸੀਂ ਸਗੋਂ ਇਹਨੂੰ ਸਮਝਾਉਣਾ, ਤੁਸੀਂ ਤੇ ਆਪ ਡੇ ਜੇ ਗੱਲਾਂ ਕਰਨ।
ਸੋਹਣੋ, ਤੈਨੂੰ ਇਹ ਸਮਝ ਲੱਗਣ ਦੀ ਸਾਡੀ ਗੱਲਾਂ ਦੀ, ਪਰ ਨਾ ਇੱਕ ਦਿਨ ਤੂੰ ਪਛਤਾਉਣਾ ਮੁੜ ਕੇ। ਤੂੰ ਸਿਆਣਾ ਬਣ, ਜੋ ਅਸੀਂ ਕਹਿਣ ਡਈਆਂ ਨਾ ਠੀਕ ਕਹਿਣ ਡਈਆਂ ਆ।
ਤੁਸੀਂ ਗਲਤ ਕਹਿਣ ਡੀਆਂ ਜੇ ਨਾ ਵੀ ਉਹਨੂੰ ਘਰੋਂ ਕੱਢ ਦੋ, ਕਿੱਥੇ ਧੱਕਾ ਦੇਦਾ ਦੱਸੋ?
ਭੈਣ ਜੀ, ਮੈਂ ਤੇ ਇਹ ਕਹਿੰਨੀ ਆ, ਕੀ ਪਤਾ ਗਾੜੀ ਪੁੱਤ ਹੋਣਾ ਵਾ ਕਿ ਇਹਦੇ ਵਰਗੀ ਕਲੈਣੀ ਧੀ ਹੋ ਜਾਣੀ ਆ। ਘਰ ਦਾ ਬੇੜਾ ਗਰਕ ਤੇ ਇਹਨੇ ਆਣ ਕੇ ਅੱਗੇ ਹੀ ਕਰਤਾ ਵਾ, ਰਹਿ ਕੀ ਗਿਆ ਵਾ? ਤੇ ਜਿਹੜਾ ਰਹਿੰਦਾ ਖੁੰਦਾ ਫੇਰ ਕਰਨਾ ਜੇ।
ਇਹੋ ਤਾਂ ਸਮਝਾਉਣ ਡਈ ਆ, ਸਮਝ ਲੱਗਣ ਨਹੀਂ ਡਈ ਇਹਨੂੰ।
ਉਹ ਵੇਖੋ, ਜੋ ਤੁਹਾਡੀ ਮਰਜ਼ੀ ਤੁਸੀਂ ਕਰੋ, ਮੈਂ ਚੱਲਿਆ ਜੀ।
ਜਾਓ ਫਿਰ, ਜੋ ਮੇਰਾ ਜੀ ਕਰੂ ਨਾ ਮੈਂ ਉਹ ਕਰੂੰਗੀ। ਮੇਰੀ ਗੱਲ ਵਿੱਚ ਕੋਈ ਨਾ।
ਨਹੀਂ, ਇੱਕ ਰਿਸ਼ਤੇ ਵਾਲੀ ਗੱਲ ਤੁਹਾਡੇ ਨਾਲ ਹੀ ਕਰਨੀ, ਰਿਸ਼ਤੇ ਵਾਲੀ ਗੱਲ।
ਰਿਸ਼ਤੇ ਦੋ ਤਿੰਨ ਗੱਲਾਂ ਨਹੀਂ ਹੋਈਆਂ ਜੇ, ਗੱਲਾਂ ਹੋਈਆਂ ਜੀ।
ਕਿਹੜੀ ਰਿਸ਼ਤੇ ਵਾਲੀ?
ਭੱਜ ਗਏ, ਫੜੋ ਮਾਈਕ ਲਾਓ।
ਰਿਸ਼ਤੇ ਵਾਲੀ ਕਿਹੜੀ?
ਮੈਂ ਕਹਿਣਾ
ਆਓ ਤੇ ਗੱਲ ਤਾਂ ਸੋਚੋ ਸਾਰੀ, ਗੱਲ ਤਾਂ ਸੋਚੋ ਸਾਰੀ।
ਇਹ ਕੋਈ ਗੱਲ ਨਹੀਂ।
ਕਾਲੀਆਂ ਕਾਦੀਆਂ ਵਾ ਸੋਨੂੰ, ਕਾਲੀਆਂ ਕਾਦੀਆਂ?
ਜੋ ਤੁਹਾਡੀ ਮਰਜ਼ੀ ਕਰੀ ਜਾਓ।
ਖਰੇ ਕਾਦੀਆਂ ਕਾਲੀਆਂ, ਮੈਂ ਤਾਂ ਸਮਝਦੀ ਹੁੰਦੀ ਸੀ ਚੋ ਭੱਜ ਜਾਓ ਬਸ ਛੇਤੀ ਨਾਲ।
ਮੈਂ ਇਹ ਕਹਿਣਾ ਤੁਹਾਨੂੰ ਵੀ ਤੁਸੀਂ ਦੋਵੇਂ ਜੀ ਉਦੋਂ ਮੇਰੇ ਅੱਖ
ਇਹ ਸਕੂਟਰੀ ਦਾ ਸੀਨ ਜਿਹੜਾ ਸੀ ਉਹ ਕਿੱਧਰੋਂ ਕਰਾਉਣਾ ਪਹਿਲਾਂ ਮੈਨੂੰ ਦੱਸੀ।
ਉੱਥੋਂ ਘਰੋਂ ਹੁੰਦਾ।
ਜੀ ਉਦੋਂ ਹੀ ਮੇਰੀ ਮੰਨ ਲੈਂਦੇ ਹੋ ਤੇ।
ਆਓ।
ਰੋਟੀ ਪਾਣੀ ਚੱਕਰ ਖਾਣਾ ਤੁਸੀਂ ਰੋਟੀ ਪਾਣੀ ਕਿ ਨਹੀਂ?
ਕੀ ਹੋਇਆ?
ਉਹ ਵੇਖ ਲਾ, ਅੱਜ ਤੇ ਪੱਗੇ ਲੈਣ ਡਈ ਆ।
ਜੇ ਪਛਾਣ
ਚਲਾ ਲਓ, ਸਟਾਰਟ ਕਰ ਦੋ।
ਸਕੂਟਰੀ ਉਧਰੋਂ ਲਿਆ ਕੇ ਕਰਾਤਾ ਹੀ ਅਸੀਂ।
ਨਹੀਂ, ਸਕੂਟਰੀ ਕਿੱਧਰੋਂ?
ਇਹ ਰੋ ਪੈਂਦੀਆਂ ਵੇਲਾ ਕੁੜੀਆਂ ਭਰਾ ਨੂੰ।
ਬੁੜੀਆਂ ਰੋ ਪੈਂਦੀਆਂ ਨਹੀਂ ਜਾਂਦਾ ਮਾਈਕ ਦੱਸੋ।
ਹੈਂ? ਇਹ ਝਾਟੀ ਵੇ।
ਸਾਡੇ ਕੋਲ ਕਿਹੜਾ ਆਇਆ ਜਾਂਦਾ ਇਹ ਝਾਟੀ ਵੇਖ ਲੈ ਹੈ 2 ਮਿੰਟਾਂ ਦੀ। Hello hello.
ਇਹ ਉਹਨਾਂ ਦੀ ਜ਼ਿਆਦਾ ਚੌਧਰ ਉਹਦੀ ਆ ਉੱਥੇ, ਤੇ ਹੁਣ ਪਤਾ ਨਹੀਂ ਗਾਂਹ ਸਮਾਂ ਕਿੱਦਾਂ ਦਾ ਆਉਣਾ ਵਾ।
ਹੂੰ।
ਮੈਂ ਉਹ ਭਾਜੀ, ਮੈਨੂੰ ਇਹ ਆ ਕਿ ਉੱਥੇ ਤੰਗੀ ਨਾ ਕੱਟੇ ਉਹ।
ਇੱਕ ਮਿੰਟ ਯਾਰ ਮੈਨੂੰ।
1।
ਮੈਨੂੰ ਤੇ ਭਾਜੀ ਇਹ ਆ ਕਿ ਜੋਤ ਵਾ ਨਾ, ਉੱਥੇ ਤੰਗੀ 'ਚ ਨਾ ਰਵੇ। ਫੇਰ ਆਉਂਦੇ।
1।
ਭਾਜੀ, ਮੈਨੂੰ ਤਾਂ ਇਦਾਂ ਹੋਣ ਡਿਆ ਵਾ ਵੀ ਜੋਤ ਉੱਥੇ ਨਾ ਤੰਗੀ 'ਚ ਨਾ ਰਵੇ ਬਸ।
ਯਾਰ ਮੈਨੂੰ ਜਾ।
1।
ਮੈਨੂੰ ਇਹ ਆ ਭਾਜੀ ਵੀ ਜੋਤ ਨਾ ਉੱਥੇ ਤੰਗੀ 'ਚ ਨਾ ਰਵੇ।
ਨਹੀਂ, ਇਦਾਂ ਕਰੀਏ ਆਪਾਂ ਨਾ।
ਹਾਂਜੀ।
ਕਾਹਲੀ ਨਾ ਕਰੋ ਅਜੇ।
1।
ਯਾਰ ਰੁਕ ਜਾ।
1।
ਕੋਈ ਗੱਲ ਨਾ ਲਵਲੀ।
ਆ ਦੁਬਾਰਾ 2 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ
ਆਹੋ, ਇਦਾਂ ਹੀ ਆ। 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ ਨਹੀਂ ਲੈਣੀ। ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਹੀ ਆ। ਜਦੋਂ ਕੋਈ ਗੱਲ ਚੀਜ਼ ਦੀ ਲੋੜ ਹੁੰਦੀ ਹੈ ਤਾਂ ਤੂੰ ਆਪਣੇ ਭਾਜੀ ਨੂੰ ਦੱਸਿਆ ਕਰ ਆਣ ਕੇ।
1।
ਲਵਲੀ, ਫਿਕਰ ਕਿਉਂ ਕਰਨ ਡਿਆ? ਜੇ ਤੈਨੂੰ ਜੋਤ ਦੀ ਟੈਨਸ਼ਨ ਹੈ।
ਤੇ ਫਿਰ ਕੋਈ ਗੱਲ ਨਹੀਂ, ਜੋਤ ਨਾਲ ਸਲਾਹ ਕਰਕੇ ਤੇ ਫਿਰ ਜਿੱਦਾਂ ਉਹ ਕਹੂਗੀ ਉਦਾਂ ਕਰ ਲਾਂਗੇ।